ਸੋ ਅਸੀਂ ਇਸ ਵੇਲੇ ਮੰਡੀ ਖੁਰਦ ਦੇ ਕਿਸਾਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿਉਂਕਿ ਖਾਲਸਾ ਡਵਲੋ ਇੱਕ ਵੱਡਾ ਉਪਾਲਾ ਕੀਤਾ ਗਿਆ ਤੇ ਸਾਂਝੀ ਖੇਤੀ ਪ੍ਰੋਜੈਕਟ ਤਹਿਤ ਇੱਥੇ ਜਿਹੜੇ ਪਿੰਡ ਨੂੰ ਸਾਂਧ ਮੁਹਈਆ ਕਰਵਾਏ ਗਏ ਨੇ ਜੋ ਕਿ 5 ਅਕੇਲੇ ਤੱਕ ਜਿੰਨਾ ਕਿਸਾਨਾਂ ਦੀ ਜ਼ਮੀਨ ਹੈ ਉਹ ਹੁਣ ਇਹ ਆਪਣੇ ਸੰਦ ਵਰਤ ਸਰਵੇ ਨੇ ਤਾਂ ਕਿਸਾਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਤਾਂ ਗੱਲਬਾਤ ਕਰਾਂਗੇ ਕਿਸਾਨਾਂ ਦੇ ਨਾਲ ਵੀ ਉਹਨਾਂ ਦਾ ਕੀ ਕਹਿਣਾ ਹੈ ਉਹਨਾਂ ਦੇ ਪਿੰਡ ਨੂੰ ਇਹ ਜਿਹੜੇ ਸੰਦ ਦਿੱਤੇ ਗਏ ਨੇ ਹਾਂਜੀ ਭਾਬੀ ਕੀ ਨਾਮ ਹੈ ਤੁਹਾਡਾ ਕਿਹੜਾ ਪਿੰਡ ਹੈ ਮੰਡੀ ਖੁਰਦ ਜੀ ਜਦੋਂ ਅਸੀਂ ਕੀ ਕਹਿਣਾ ਚਾਹੋਗੇ ਖਾਲਸਾ ਐਡ ਵੱਲੋਂ ਜਿਹੜੇ ਤੁਹਾਡੇ ਪਿੰਡ ਨੂੰ ਸੰਦ ਦਿੱਤੇ ਗਏ ਨੇ ਸਭ ਤੋਂ ਪਹਿਲਾਂ ਦੱਸੋ ਕਿ ਕਿੰਨੇ ਸੰਦ ਦਿੱਤੇ ਗਏ ਨੇ ਤੁਹਾਡੇ ਪਿੰਡ ਨੂੰ ਸੰਤਾ ਜੀ ਬਹੁਤ ਆ ਗਏ ਹੁਣ ਗਿਣੇ ਤੋਂ ਪਤਾ ਲੱਗੋ ਜੀ ਹੁਣ ਆਏ ਤਾਂ ਹੋਣਗੇ ਮਤਲਬ 12-13 ਸੰਦ ਜੀ ਤੋ ਕਿਵੇਂ ਦੇਖਦੇ ਜੋ ਕਿਉਂਕਿ 5 ਕਿਲੇ ਤੱਕ ਜਿਹੜੀ ਜ਼ਮੀਨ ਹੈ ਉਹ ਹੁਣ ਤੁਸੀਂ ਇਹ ਸੰਦ ਸਾਰਾ ਪੈਂਡ ਹੀ ਵਰਤ ਸਕੋਗੇ ਤਾਂ ਕੀ ਕਹਿਣਾ ਚਾਹੋਗੇ ਜਿਹੜਾ ਖਾਲਸਾ ਏਡ ਵੱਲੋਂ ਇਹ ਉਪਰਾਲਾ ਕੀਤਾ ਗਿਆ ਜੀ ਇਹ 5 ਏਕੜ ਤਕਰੀਬ ਵਰਤ ਜਾਈਏਗੇ ਹਜ ਤੱਕ ਹਜ ਗਹਾਨੀ ਵਧਾਇਆ ਹੈਗਾ 5 ਏਕੜ 2 ਏਕੜ ਉਹੀ ਕਿਸਾਨ ਬਦਲ ਬਜਣਗੇ ਕੀ ਕਹਿਣਾ ਚਾਹੋਗੇ ਬਹੁਤ ਵਧੀਆ ਜੀ ਸਾਹਿਬ ਉਪਰਾਲਾ ਵਧੀਆ ਕੀਤਾ ਜੀ ਠੀਕ ਵਧੀਆ ਸਾਨੂੰ ਬਹੁਤ ਸੌਖਤ ਵਧੀਆ ਮਿਲੀ ਹੈ ਖਾਲਸਾ ਏਡ ਵੱਲ ਧੰਨਵਾਦ ਕਰਦੇ ਹਾਂ ਖਾਲਸਾ ਏਡ ਵੱਲ ਬਹੁਤ ਵਧੀਆ ਚੀਜ਼ ਮਿਲੀ ਉਹ ਪਿੰਡ ਦੇ ਕਿਸਾਨ ਨੇ ਲਗਾਤਾਰ ਖਾਲਸਾ ਸਾਹਿਬ ਦਾ ਧੰਨਵਾਦ ਕਰ ਰਹੇ ਨੇ ਕਹਿ ਰਹੇ ਨੇ ਕਿ ਸਾਨੂੰ ਖਾਲਸਾ ਸਾਹਿਬ ਨੇ ਜਿਹੜੇ ਸੰਦ ਲੈ ਕੇ ਦਿੱਤੇ ਨੇ ਖੇਤੀ ਕਰਨ ਲਈ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤਾਂ ਹੋਰ ਭਾਈ ਜੀ ਮੌਜੂਦ ਨੇ ਗੱਲਬਾਤ ਉਹਨਾਂ ਨਾਲ ਵੀ ਕਰਦੇ ਹਾਂ ਹਾਂਜੀ ਭਾਈ ਜੀ ਕਿਵੇਂ ਦੇਖਦੇ ਜੋ ਇਸ ਤੋਂ ਪਹਿਲਾਂ ਕਿਉਂਕਿ ਸੰਦਾਂ ਦੀ ਕੀਮਤ ਬੜੀ ਹੈ ਜਿਹੜਾ ਆਮ ਕਿਸਾਨ ਨਹੀਂ ਲੈ ਸਕਦਾ ਤਾਂ ਖਾਲਸਾ ਐਡ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਹੈ ਹੁਣ ਤੁਸੀਂ ਵੀ ਖੇਤੀ ਕਰਦੇ ਹੋਗੇ ਤਾਂ ਕੁਝ ਸੁਖਾਲਾ ਹੋ ਗਿਆ ਕੀ ਕਹਿਣਾ ਚਾਹੋਗੇ ਬਹੁਤ ਵਧੀਆ ਪਹਿਲਾਂ ਤਾਂ ਹੀ ਖਾਲਸਾ ਐਡ ਦਾ ਸਾਡੇ ਬਹੁਤ ਬਹੁਤ ਧੰਨਵਾਦ ਇਹ ਸੰਦ ਸਾਡੇ ਪਿੰਡ ਨੂੰ ਬਹੁਤ ਜ਼ਰੂਰਤ ਸੀਗੀ ਜੀ ਸਾਡੇ ਕੋਲ ਐਡੇ ਵੱਡੇ ਟਰੈਕਟਰ ਨਹੀਂ ਸੀਗੇ ਸਾਡੇ ਕੋਲ ਐਡੇ ਆਮਦਨ ਵਾਲਾ ਕੋਈ ਸਾਧਨ ਨਹੀਂ ਸੀਗਾ 2 ਕਿਲੋ ਤੋਂ 5 ਏਕੜ ਤੱਕ ਸਾਡੀ ਬਹੁਤ ਜ਼ਿਆਦਾ ਮਜਬੂਰੀ ਸੀਗੀ ਹੁਣ ਜਦੋਂ ਖਾਲਸਾ ਆਡ ਨੇ oprala ਕਰਿਆ ਤਾਂ ਇਸ oprale ਦੇ ਸਦਕਾ ਸੀ ਆਪ ਦੀ ਟਾਈਮ ਸਰ ਫਸਲ ਬਾਹ ਬੀਜ ਲੱਗ ਜੀ ਬਹੁਤ ਧੰਨਵਾਦ ਜੀ ਛੋਟਾ ਵੀ ਤੇ ਖਾਲਸਾ ਆਡ ਦਾ ਵੀ ਅੱਛਾ ਇਹ ਕਿਵੇਂ ਦਾ ਮਹਿਸੂਸ ਹੋ ਰਿਹਾ ਕੋ ਕਿ ਪੰਜਾਬ ਦਾ ਪਹਿਲਾ ਪਿੰਡ ਹੈ ਜਿਸ ਨੂੰ ਇਹ ਸੰਦ ਖਾਲਸਾ ਆਡ ਵੱਲੋਂ ਦਿੱਤੇ ਗਏ ਨੇ ਸ਼ੁਰੂਆਤ ਇਸ ਪ੍ਰੋਜੈਕਟ ਦੀ ਤੁਹਾਡੇ ਪਿੰਡ ਤੋਂ ਹੀ ਕੀਤੀ ਗਈ ਹੈ ਸੋ ਕਿਵੇਂ ਦਾ ਲੱਗ ਰਿਹਾ ਜੀ ਬਹੁਤ ਵਧੀਆ ਲੱਗਾ ਇਹ ਜੀ ਖੁਸ਼ੀ ਮਿਲੀਏ ਜੀ ਅੱਜ ਤੱਕ ਮੈਂ ਇਹ ਖੁਸ਼ੀ ਕਦੇ ਦੇਖੀ ਨਹੀਂ ਸੀ ਯਾਨੀ ਅੱਜ ਸਾਡੇ ਪਰਿਵਾਰ ਨੂੰ ਸਾਡੇ ਪਿੰਡ ਨੂੰ ਪਰਿਵਾਰ ਹੀ ਮੰਨ ਲਿਓ ਸਾਡਾ ਸਾਂਝਾ ਪਰਿਵਾਰ ਹੀ ਹੈ ਸਾਨੂੰ ਖੁਸ਼ੀ ਮਿਲ ਕੇ ਅਸੀਂ ਵੱਡੇ ਧਰਾੜ ਬੰਦੇ ਨੇ ਮਿੰਨਤਾਂ ਕਰਦੇ ਕੋਈ ਸੰਦ ਜਣ ਮਿਲਦਾ ਨਾ ਮਿਲਦਾ ਹੁਣ ਸਾਨੂੰ ਇਹ ਸਾਡੇ ਆਪ ਦੇ ਸੰਦ ਬਣ ਗਏ ਜੀ ਬਹੁਤ ਵਧੀਆ ਖੁਸ਼ੀ ਦਾ ਮਾਹੌਲ ਹੈ ਬਹੁਤ ਧੰਨਵਾਦ ਜੀ ਖਾਲਸਾ ਢਾ ਸੋ ਲਗਾਤਾਰ ਪਿੰਡ ਦੇ ਕਿਸਾਨ ਨੇ ਖਾਲਸਾ ਢਾ ਦਾ ਧੰਨਵਾਦ ਕਰ ਰਹੇ ਨੇ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਇੱਕ ਖੁਸ਼ੀ ਦਿੱਤੀ ਹੈ ਖਾਲਸਾ ਢਾ ਵੱਲੋਂ ਕਿਉਂਕਿ ਇਹਨੇ ਮਹਿੰਗੇ ਸੰਧ ਨੇ ਆਮ ਕਿਸਾਨ ਦੀ ਜਿਹੜੀ ਪਹੁੰਚ ਤੋਂ ਬਾਹਰ ਨੇ ਆਮ ਕਿਸਾਨ ਇਸ ਨੂੰ ਖਰੀਦ ਤਾਂ ਨਹੀਂ ਸਕਦਾ ਤਾਂ ਹੁਣ ਤੁਸੀਂ ਦੇਖ ਰਹੇ ਹੋ ਕਿ ਕਾਫੀ 10 ਤੋਂ 12 ਸੰਧ ਜਿਹੜੇ ਖਾਲਸਾ ਏਡ ਨੇ ਇਸ ਪੇੜੇ ਨੂੰ ਦਿੱਤੇ ਨੇ ਤਾਂ ਕਿਸਾਨ ਹੁਣ ਇਹ ਸੰਧ ਦੇਖ ਰਹੇ ਨੇ ਤੇ ਨਾਲ ਆਪਣੀ ਖੁਸ਼ੀ ਜ਼ਾਹਰ ਕਰਦੇ ਨੇ ਤਾਂ ਹੋਰ ਵੀ ਕਿਸਾਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਉਹਨਾਂ ਦਾ ਕੀ ਕਹਿਣਾ ਹੈ ਇਸ ਸਬੰਧੀ ਤਾਂ ਹੋਰ ਵੀ ਹਾਂਜੀ ਭਾਈ ਜੀ ਕੀ ਕਹੋਗੇ ਅੱਜ ਸੰਧ ਮਿਲੇ ਨੇ ਖਾਲਸਾ ਏਡ ਵੱਲੋਂ ਉਪਰਾਲਾ ਕੀਤਾ ਗਿਆ ਹੈ ਤਾਂ ਕੀ ਕਹਿਣਾ ਚਾਹੋਗੇ ਅਹਿਦਾਇਕ ਨੇ ਬਹੁਤ ਪ੍ਰਾਲਾ ਵੱਡਾ ਕਰਿਆ ਇਹਨਾਂ ਨੇ ਜਗਤਾਰ ਸਿੰਘ ਅੰਜਾਨ ਦੇ ਸਾਡੇ ਪਿੰਡ ਵਾਲੇ ਨੇ ਜੀ ਤੇ ਇਹਦੇ ਨਾਲ ਸਾਨੂੰ ਹੁਣ ਬਾਈ ਜੀ ਨੂੰ ਪੁੱਛਿਆ ਸੀਗਾ ਅਸੀਂ ਕਿਹੜੀ ਕਿਹੜੀ ਚੀਜ਼ ਵਿਜੀ ਜਾਂਦੀ ਹੈ ਮਸ਼ੀਨਾ ਇਹ ਕਹਿੰਦਾ ਸਰੋਂ ਬੀਜ ਲੋ ਕਣਕੀ ਬੀਜ ਲੋ ਕੋਈ ਚੀਜ਼ ਬੀਜ ਲੋ ਇਹਨਾਂ ਬੱਡਾਂ ਦੇ ਵਿੱਚੀ ਜਾਊਗੀ ਇਹ ਚਾਹੇ ਸਬਜ਼ੀ ਲਾ ਲਈ ਤੇ ਖਾਲਸਾ ਟਰ ਦਾ ਪ੍ਰਾਲਾ ਜਿਹੜਾ ਕਰਿਆ ਵਾ ਸਾਡੇ ਪਿੰਡ ਨੂੰ ਬਹੁਤ ਲਾਭ ਹੋਗਾ ਇਹਦੇ ਨਾਲ ਸੋ ਕਿਸਾਨ ਲਗਾਤਾਰ ਖਾਲਸਾ ਟਰ ਦਾ ਧੰਨਵਾਦ ਕਰ ਰਹੇ ਨੇ ਕਹਿ ਰਹੇ ਨੇ ਕਿ ਸਾਨੂੰ ਇਹਨਾਂ ਸੰਦਾ ਦਾ ਬਹੁਤ ਜ਼ਿਆਦਾ ਲਾਭ ਹੋਏਗਾ ਕਿਉਂਕਿ ਸੰਧ ਕਾਫੀ ਮਹਿੰਗੇ ਨੇ ਤਾਂ ਆਮ ਜਿਹੜਾ ਕਿਸਾਨ ਉਸਤੇ ਪਹੁੰਚ ਤੋਂ ਬਾਹਰ ਹੈ ਆਮ ਕਿਸਾਨ ਇਸ ਨੂੰ ਲੈ ਨਹੀਂ ਸਕਦਾ ਜ਼ਿਆਦਾਤਰ ਪਿੰਡਾਂ ਦੇ ਲੋਕ ਨੇ ਜਿਹੜੇ ਵਹਾਈ ਜਿਹੜੀ ਮੁੱਲ ਦੀ ਕਰਾਉਂਦੇ ਨੇ ਤਾਂ ਕਿਤੇ ਨਾ ਕਿਤੇ ਫਿਰ ਜਿਹੜਾ ਖਰਚਾ ਜ਼ਿਆਦਾ ਪੈਂਦਾ ਤਾਂ ਹੋਰ ਵੀ ਬਾਈ ਮਜਮੂਦ ਰਹੇ ਹਾਂ ਜੀ ਭਾਈ ਜੀ ਕੀ ਕਹੋਗੇ ਤੁਸੀਂ ਜਿਹੜਾ ਖਾਲਸਾਡ ਲਗਾਤਾਰ ਹਰੇਕ ਵਰਗ ਦੇ ਨਾਲ ਖੜ ਜਾਂਦੀ ਹੈ ਤਾਂ 100 ਰੁਪਏ ਦਾ ਤੁਹਾਡੇ ਪਿੰਡ ਦੇ ਕਿਸਾਨਾਂ ਦੇ ਨਾਲ ਖੜੀ ਹੈ ਤਾਂ ਜਿਹੜੇ ਸੰਧ ਤੁਹਾਡੇ ਪਿੰਡ ਨੂੰ ਖਾਲਸਾਡ ਵੱਲੋਂ ਦਿੱਤੇ ਗਏ ਨੇ ਕੀ ਕਹਿਣਾ ਚਾਹੋਗੇ ਤੇ ਮੈਂ ਇਸ ਪਿੰਡਾ ਨਹੀਂ ਹੈਗਾ ਜੀ ਅੰਦੀ ਗੱਲ ਮੈਂ ਖਾਲਸਾ ਢੰਡ ਨੇ ਆਪਣੀ ਆਪਾਂ ਮਸ਼ੀਨਾਂ ਤਿਆਰ ਕਰਦੇ ਆ ਤੇ ਇਹ ਮਸ਼ੀਨ ਉਹਨਾਂ ਨੂੰ ਪਸੰਦ ਆਈ ਉਹਨਾਂ ਨੇ ਖਰੀਦੀ ਇਹ ਫਾਰਮਰ ਦੇ ਵਾਸਤੇ ਬਹੁਤ ਜ਼ਰੂਰੀ ਚੀਜ਼ ਸੀ ਸਰਪੰਚ ਜੀ ਤੁਸੀਂ ਮਸ਼ੀਨਾਂ ਕਿਹੜਾ ਤਿਆਰ ਕਰਦੇ ਤੁਸੀਂ ਕਿਹੜੀ ਇਹਨਾਂ ਦੇ ਵਿੱਚੋਂ ਤੁਹਾਡੇ ਲੋਕ ਕਿਹੜੀ ਮਸ਼ੀਨ ਜਿਹੜੀ ਤਿਆਰ ਕੀਤੀ ਹੈ ਬੀਬੀਸੀ ਦੀ ਮਸ਼ੀਨ ਹੈ ਜਿਹੜੀ ਆਪਾਂ ਤਿਆਰ ਕਰਕੇ ਭੇਜੀ ਹੈ ਜੀ ਅਸੀਂ ਆਪ ਖੁਦ ਕਿਸਾਨ ਆ ਸਭਾ ਜੀ ਇਸ ਦੀ ਖਾਸੀਅਤ ਕੀ ਹੈ ਫਿਰ ਕਿਉਂਕਿ ਇਹ ਸਾਰਾ ਪੈਨ ਡੀ ਲਗਭਗ ਇਸ ਨੂੰ ਵਰਤੇਗਾ ਤਾਂ ਫਿਰ ਕਿਤੇ ਨਾ ਕਿਤੇ ਇਹ ਫਿਰ ਕਾਫੀ ਮਜ਼ਬੂਤੀ ਵੀ ਇਸ ਦੇ ਵਿੱਚ ਤੁਹਾਡੇ ਵੱਲੋਂ ਪਾਈ ਗਈ ਹੈ ਕਿ ਖਾਸੀਅਤ ਕੀ ਖਾਸੀਅਤ ਕੀ ਹੈ ਇਸ ਦੀ ਖਾਸੀਅਤ ਇਹ ਵੀ ਜਿੰਨੇ ਵੀ ਅੱਜ ਤੱਕ ਦੇ ਬੈਡ ਪਲੈਂਟਰ ਹੈਗੇ ਨੇ ਉਹ ਬੈਡ ਪਲੈਂਟਰ ਬੈਡ ਨੂੰ ਲੈਵਲ ਨਹੀਂ ਕਰਦੇ ਬੀ ਦੀ ਢੰਗਾਈ ਇੱਕਸਾਰ ਨਹੀਂ ਰੱਖਦੇ ਜਿਹੜੇ ਵੱਡੇ ਪਲੈਂਟਰ ਨੇ 6-6 ਲੱਖ ਰੁਪਏ ਦੀ ਕੀਮਤ ਦੇ ਪਲੈਂਟਰ ਨੇ ਉਹਨਾਂ ਵਿੱਚ ਇਹ ਖੂਬੀ ਹੁੰਦੀ ਆ ਅਪਾ ਉਹਨ ਦੇ ਮੁਤਾਬਕ ਇਹਨੂੰ ਤਿਆਰ ਕੀਤਾ ਵੀ ਇਹਨੂੰ ਆਪਣੀ ਜਿਹੜਾ ਛੋਟਾ ਫਾਰਮਰ ਵੀ ਲੈ ਸਕੇ ਜਿਵੇਂ ਹੁਣ ਖਾਲਸਾ ਐਡ ਨੇ ਇਹ ਭਾਰਾਂ ਲਾ ਕੀਤਾ ਵੀ ਹਰੇਕ ਫਾਰਮਰ ਕਿਸੇ ਨੇ ਕਿੱਲਾ ਬੀਜਣਾ ਕਿਸੇ ਦੋ ਬੀਜਣਾ ਛੋਟੇ ਫਾਰਮਰ ਇਹਨਾਂ ਦੇ ਨਾਲ ਜਿਵੇਂ ਸਰੋਂ ਬੀਜਣੀ ਮੂਲੀ ਬੀਜਣੀ ਪਾਲਕ ਏ ਛੋਲੇ ਨੇ ਮੱਕੀ ਏ ਜੋ ਮਰਜ਼ੀ ਬੀਜਣਗੇ ਸਾਰਾ ਕੁਝ ਵਿਜੂਗੀ ਇਹਦੇ ਨਾਲ ਜਿੰਨੀਆਂ ਵੀ ਪਲੇਟਾਂ ਆਪਣੇ ਨਾਲ ਹੁੰਦੀਆਂ ਨੇ ਹਰੇਕ ਆਈਟਮ ਦੀ ਅਲੱਗ-ਅਲੱਗ ਪਲੇਟ ਆ ਇਹ ਆਪਾਂ ਬੈੱਡ ਦੇ ਉੱਪਰ ਜਿਹੜਾ ਪਾਣੀ ਐ ਪਾਣੀ ਬਚੇਗਾ ਮੋਸਟਰ ਦੇ ਕਾਰਨ ਜਿਹੜੀ ਆਪਣੀ ਫਸਲ ਆ ਜਿਆਦਾ ਹੁੰਦੀ ਜਦੋਂ ਆਪਾਂ ਪਾਣੀ ਫਲੱਡੀ ਪਾਣੀ ਲਾਉਨੇ ਆ ਫਸਲ ਦੀ ਜਿਹੜੀ ਐਵਰੇਜ ਉਹ ਘਟ ਜਾਂਦੀ ਆ ਤੇ ਇਕੱਠੇ ਹੋਣ ਤੇ ਹਰੇਕ ਫਾਰਮਰ ਨੂੰ ਲੈਣਾ ਔਖਾ ਸੀ ਇਹ ਖਾਲਸਾ ਐਡ ਦਾ ਜਿਹੜਾ ਪ੍ਰਾਲਾਇ ਬਹੁਤ ਵਧੀਆ ਹੈ ਜਿੰਦੇ ਨਾਲ ਹਰੇਕ ਫਾਰਮਰ ਇਹਦਾ ਲਾਭ ਉਠਾ ਸਕਦਾ ਸੋ ਇਸਨ ਸਾਡੇ ਨਾਲ ਵੱਖ-ਵੱਖ ਕਿਸਾਨ ਅਤੇ ਇਹ ਵੀ ਕਿਸਾਨ ਨੇ ਜਿਨ੍ਹਾਂ ਵੱਲੋਂ ਇਹ ਤਿਆਰ ਕੀਤਾ ਗਿਆ ਹੈ ਖਾਲਸਾ ਐਡ ਵੱਲੋਂ ਇਹਨਾਂ ਨੂੰ ਡਿਮਾਂਡ ਕੀਤੀ ਗਈ ਤਾਂ ਇਹਨਾਂ ਨੇ ਤਿਆਰ ਕਰਕੇ ਜਿਹੜਾ ਇਹ ਪਿੰਡ ਵਿੱਚ ਲਿਆਂਦਾ ਗਿਆ ਤਾਂ ਸੋ ਸਾਰਾ ਪਿੰਡ ਇਸ ਵੇਲੇ ਖੁਸ਼ੀ ਦੀ ਲਹਿਰ ਦੇ ਵਿੱਚ ਹੈ ਕਿ ਖਾਲਸਾ ਏਡ ਵੱਲੋਂ ਜਿਹੜਾ ਇੱਕ ਉਪਾਲਾ ਕੀਤਾ ਗਿਆ ਹੈ ਬਠਿੰਡਾ ਦਾ ਪਹਿਲਾ ਪਿੰਡ ਹੈ ਮੰਡੀ ਖੁਰਦ ਜਿੱਥੋਂ ਇਸ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਹੈ ਤਾਂ ਇੱਥੋਂ ਦੇ ਸਾਰੇ ਲੋਕ ਜਿਹੜਾ ਖਾਲਸਾ ਏਡ ਦਾ ਬਾਰ-ਬਾਰ ਧੰਨਵਾਦ ਕਰ ਰਹੇ ਰਹੇ